Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੋ ਕਿ ਬਾਈ ਮੰਥਲੀ term two ਦੇ ਟੈਸਟ ਹੋਣ ਜਾ ਰਹੇ ਆ ਤੇ ਜੋ ਕਿ ਪ੍ਰੀ ਬੋਰਡ ਐਗਜ਼ਾਮ ਦੋ ਹਜ਼ਾਰ ਚੌਵੀ ਪੱਚੀ ਦੇ ਹੋਣ ਜਾ ਰਹੇ ਆ, ਉਸ ਦੇ ਰਿਗਾਰਡਿੰਗ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂਗੇ। ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਇਸ ਦੇ ਨਾਲ ਹੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਹਾਂਜੀ, ਤਾਂ Bi monthly test and pre board exam ਦੋ ਹਜ਼ਾਰ ਚੌਵੀ ਪੱਚੀ, ਠੀਕ ਹੈ ਜੀ। ਬਾਈ ਮੰਥਲੀ ਟੈਸਟ ਦਸੰਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਹੋਣਗੇ ਸ਼ੁਰੂ, ਪ੍ਰੀ ਬੋਰਡ ਪ੍ਰੀਖਿਆਵਾਂ ਇਕੱਤੀ ਜਨਵਰੀ ਤੱਕ, ਠੀਕ ਹੈ ਜੀ। ਤਾਂ ਨੈਕਸਟ ਦੇਖਦੇ ਆਂਗੇ। ਹਾਂਜੀ, ਪੰਜਾਬ ਸਕੂਲ ਸਿੱਖਿਆ ਬੋਰਡ P S E B ਨੇ ਅਕਾਦਮਿਕ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਮਹੱਤਵਪੂਰਨ ਹਦਾਇਤਾਂ ਜਾਰੀ ਕੀਤੀਆਂ ਹਨ। ਇਹ ਹਦਾਇਤਾਂ ਹਨ ਸਰਕਾਰੀ, ਅਰਧ ਸਰਕਾਰੀ, ਏਡਿਡ, ਐਫੀਲੀਏਟਡ ਅਤੇ ਐਸੋਸੀਏਟਡ ਸਕੂਲਾਂ ਦੇ ਮੁਖੀਆਂ ਅਤੇ ਵਿਦਿਆਰਥੀਆਂ ਨੂੰ ਬਾਈ ਮੰਥਲੀ ਪ੍ਰੀਖਿਆਵਾਂ ਅਤੇ ਟਰਮ ਪ੍ਰੀਖਿਆਵਾਂ ਨਾਲ ਸੰਬੰਧਿਤ ਹਨ, ਠੀਕ ਹੈ ਜੀ। ਅੱਗੇ ਦੇਖੋ। ਹਾਂਜੀ, ਬਾਈ ਮੰਥਲੀ ਟੈਸਟ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਜਾਰੀ ਹਦਾਇਤਾਂ ਅਨੁਸਾਰ ਦੂਜਾ ਬਾਈ ਮੰਥਲੀ ਟੈਸਟ ਨਵੰਬਰ ਦੇ ਅਖੀਰਲੇ ਹਫ਼ਤੇ ਤੋਂ ਦਸੰਬਰ ਦੇ ਪਹਿਲੇ ਹਫ਼ਤੇ ਦਰਮਿਆਨ ਕਰਵਾਉਣਾ ਲਾਜ਼ਮੀ ਹੈ। ਪਰੰਤੂ ਇਸ ਵਾਰ ਸੀ ਈ ਪੀ ਟੈਸਟ ਚਾਰ ਦਸੰਬਰ ਨੂੰ ਹੋਣ ਕਾਰਨ ਬਾਈ ਮੰਥਲੀ ਪ੍ਰੀਖਿਆਵਾਂ ਦਸੰਬਰ ਦੇ ਦੂਜੇ ਹਫ਼ਤੇ ਸ਼ੁਰੂ ਹੋਣਗੀਆਂ। ਹਰੇਕ ਸਕੂਲ ਨੂੰ ਅਕਾਦਮਿਕ ਸੈਸ਼ਨ ਦੌਰਾਨ ਘੱਟੋ ਘੱਟ ਦੋ Bi monthly classes test online, offline ਲੈਣੇ ਹਨ। ਇਹ ਟੈਸਟ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਸ਼੍ਰੇਣੀ ਲਈ ਲਾਜ਼ਮੀ ਹਨ। ਪਹਿਲਾ ਬਾਈ ਮੰਥਲੀ ਟੈਸਟ ਜੁਲਾਈ ਮਹੀਨੇ ਲਿਆ ਗਿਆ ਹੈ, ਠੀਕ ਹੈ ਜੀ। ਨੈਕਸਟ ਚੱਲਦੇ ਆਂਗੇ, ਜੋ ਕਿ ਹੈ ਪ੍ਰੀ ਬੋਰਡ ਐਗਜ਼ਾਮ ਦੇ ਰਿਗਾਰਡਿੰਗ। ਸਕੂਲ ਨੂੰ ਅਕਾਦਮਿਕ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਪ੍ਰੀ ਬੋਰਡ ਪ੍ਰੀਖਿਆਵਾਂ ਕਰਵਾਉਣੀਆਂ ਹਨ। ਇਹਨਾਂ ਪ੍ਰੀਖਿਆਵਾਂ ਦੇ ਵਿਸ਼ਵਾ ਵਿਸ਼ਾਵਾਰ ਅੰਕਾਂ ਨੂੰ ਪੱਚੀ ਫਰਵਰੀ ਤੱਕ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪੋਰਟਲ ਤੇ ਅਪਲੋਡ ਕਰਨਾ ਹੋਵੇਗਾ। ਨੈਕਸਟ ਚੱਲਦੇ ਹਾਂ ਇਸ ਦੇ ਨਾਲ ਅੱਗੇ ਦੇਖੋ, ਇੰਪੋਰਟੈਂਸ ਆਫ ਟੈਸਟ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇਹ ਸਪਸ਼ਟ ਕੀਤਾ ਹੈ ਕਿ Bi monthly class tests, term ਪ੍ਰੀਖਿਆ ਅਤੇ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਅੰਕਾਂ ਨੂੰ ਬੋਰਡ ਪ੍ਰੀਖਿਆਵਾਂ ਵਿੱਚ ਅਹਿਮੀਅਤ ਦਿੱਤੀ ਜਾਵੇਗੀ, ਠੀਕ ਹੈ ਜੀ। ਮਤਲਬ ਕੀ ਆ ਵੀ ਬੋਰਡ ਪ੍ਰੀਖਿਆ ਵਿੱਚ ਵੀ ਜੋ ਬਾਈ ਮੰਥਲੀ ਟੈਸਟ ਹੋਏ ਨੇ ਤੁਹਾਡੇ, ਉਹਨਾਂ ਦੇ ਮਤਲਬ ਕਿ ਪ੍ਰੈਫਰੈਂਸ ਦਿੱਤੀ ਜਾਊਗੀ, ਉਹਨਾਂ ਦੇ ਅੰਕ ਤੁਹਾਡੇ ਇਨਕਲੂਡ ਕੀਤੇ ਜਾਣਗੇ ਜੋ ਕਿ ਤੁਹਾਡੇ ਪ੍ਰੀ ਬੋਰਡ ਐਗਜ਼ਾਮ ਹੋਣਗੇ। ਹਾਂਜੀ, ਨੈਕਸਟ ਇਹਦਾ ਨੋਟੀਫਿਕੇਸ਼ਨ ਵੀ ਦੇਖ ਲੈਂਦੇ ਆਪਾਂ। ਹਾਂਜੀ, ਦੇਖੋ ਇਸ ਦਾ ਨੋਟੀਫਿਕੇਸ਼ਨ ਕੀ ਹੈਗਾ।
ਵੱਲੋਂ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਸਕੂਲ ਮੁਖੀ, ਇਸ ਦਾ ਮੀਮੋ ਨੰਬਰ ਹੈਗਾ। ਮਿਤੀ ਦੋ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆਗਾ। ਵਿਸ਼ਾ ਕੀ ਆ? ਸੈਸ਼ਨ ਦੋ ਹਜ਼ਾਰ ਪੱਚੀ ਚੌਵੀ ਪੱਚੀ ਦੌਰਾਨ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ ਬਾਈ ਮੰਥਲੀ ਟੈਸਟ ਟੂ ਦੇ ਸੰਬੰਧੀ, ਠੀਕ ਹੈ ਜੀ। ਦੇਖੋ, ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਵਿੱਚ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦੇ ਵਿਦਿਆਰਥੀਆਂ ਲਈ ਬਾਈ ਮੰਥਲੀ ਟੈਸਟ ਟੂ ਮਿਤੀ ਪੰਜ ਬਾਰਾਂ ਤੋਂ ਸਤਾਰਾਂ ਬਾਰਾਂ ਦੋ ਹਜ਼ਾਰ ਚੌਵੀ ਤੱਕ ਕਰਵਾ ਲਏ ਹਨ, ਠੀਕ ਹੈ ਜੀ, ਸੌਰੀ, ਜਾਣ। ਅੱਗੇ ਹੈਗਾ, ਬਾਈ ਮੰਥਲੀ ਟੈਸਟ ਟੂ ਸਕੂਲ ਮੁਖੀ ਆਪਣੇ ਪੱਧਰ ਤੇ datesheet ਤਿਆਰ ਕਰਕੇ ਛੇਵੀਂ ਤੋਂ ਬਾਰ੍ਹਵੀਂ ਆਲ ਸਟਰੀਮ ਜਮਾਤਾਂ ਲਈ ਕਰਵਾਉਣਗੇ। ਇਹਨਾਂ ਟੈਸਟਾਂ ਲਈ ਸਕੂਲ ਮੁਖੀ ਵਿਦਿਆਰਥੀਆਂ ਦੀ ਮੁਕੰਮਲ ਦੁਹਰਾਈ ਅਤੇ ਹਾਜ਼ਰੀ ਯਕੀਨੀ ਬਣਾਉਣਗੇ। ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦਾ ਬਾਈ ਮੰਥਲੀ ਟੈਸਟ ਟੂ ਅਕਤੂਬਰ ਅਤੇ ਨਵੰਬਰ ਦੇ ਸਿਲੇਬਸ ਵਿੱਚ ਲਿਆ ਵਿੱਚੋਂ ਲਿਆ ਜਾਵੇਗਾ। ਇਸ ਟੈਸਟ ਲਈ ਪ੍ਰਸ਼ਨ ਪੱਤਰ ਸਕੂਲ ਮੁਖੀ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਤਿਆਰ ਕਰਵਾਉਣਗੇ। ਇਹ ਟੈਸਟ ਕੁੱਲ ਵੀਹ ਅੰਕਾਂ ਦਾ ਹੋਵੇਗਾ ਅਤੇ ਅਧਿਆਪਕਾਂ ਵੱਲੋਂ ਵਿਸ਼ੇ ਦੇ ਆਪਣੇ ਪੀਰੀਅਡ ਦੌਰਾਨ ਹੀ ਲਿਆ ਜਾਵੇਗਾ, ਠੀਕ ਹੈ ਜੀ। ਤਾਂ ਇਹ ਜੋ ਤੁਹਾਡਾ ਬਾਈ ਮੰਥਲੀ ਟੈਸਟ ਹੋਣ ਜਾ ਰਹੇ ਆ term two ਦੇ, ਮਿਤੀ ਪੰਜ ਬਾਰਾਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਸਤਾਰਾਂ ਬਾਰਾਂ ਦੋ ਹਜ਼ਾਰ ਚੌਵੀ ਤੱਕ ਕਰਵਾਏ ਜਾਣਗੇ। ਇਹ ਜੋ ਕਿ ਤੁਹਾਡੇ ਯਕੀਨੀ ਬਣਾਏ ਗਏ ਹੈਗੇ ਜੋ ਕਿ ਹਾਜ਼ਰੀ ਅਤੇ ਇਸ ਦੇ ਪੇਪਰ ਦੀ ਦੁਹਰਾਈ। ਨੈਕਸਟ ਕੀ ਹੈਗਾ? ਜੋ ਤੁਹਾਡਾ ਸਿਲੇਬਸ ਹੋਵੇਗਾ, ਉਹ ਨਵੰਬਰ ਦੇ ਸਿਲੇਬਸ ਵਿੱਚੋਂ ਲਿਆ ਜਾਵੇ। ਅਕਤੂਬਰ ਅਤੇ ਨਵੰਬਰ ਦੋਨਾਂ ਮੰਥ ਦੇ ਸਲੇ ਜੋ ਕਿ ਸਿਲੇਬਸ ਲਿਆ ਜਾਵੇਗਾ ਇਹਨਾਂ ਮੰਥ ਦਾ। ਨੈਕਸਟ ਹੈਗਾ, ਇਹ ਤੁਹਾਡੇ ਵੀਹ ਅੰਕ ਦੇ ਜੋ ਕਿ ਪ੍ਰਸ਼ਨ ਪੱਤਰ ਆਉਣਗੇ, ਜੋ ਤੁਹਾਡੇ ਟੈਸਟ ਹੋਣਗੇ ਬਾਈ ਮੰਥਲੀ। ਅੱਗੇ ਹੈਗਾ, ਜਮਾਤ ਛੇਵੀਂ ਤੋਂ ਨੌਵੀਂ ਦੇ ਚਾਰ ਵਿਸ਼ੇ ਗਣਿਤ, ਪੰਜਾਬੀ, ਸਮਾਜਿਕ ਸਾਇੰਸ ਲਈ ਬਾਈ ਮੰਥਲੀ ਟੈਸਟ ਟੂ ਅਲੱਗ ਨਾ ਲਿਆ ਜਾਵੇ। ਇਸ ਟੈਸਟ ਦਾ ਮੁਲਾਂਕਣ ਲਈ ਵਿਦਿਆਰਥੀਆਂ ਦੇ ਸੀ ਈ ਪੀ ਤਹਿਤ ਲਏ ਗਏ ਪ੍ਰੈਕਟਿਸ ਟੈਸਟ ਜ਼ੀਰੋ ਛੇ ਅਤੇ ਪ੍ਰੈਕਟਿਸ ਟੈਸਟ ਜ਼ੀਰੋ ਸੱਤ ਵਿੱਚ ਪ੍ਰਾਪਤ ਅੰਕਾਂ ਨੂੰ ਜੋੜ ਦਿੱਤਾ ਜਾਵੇਗਾ ਅਤੇ ਫਿਰ ਵੀਹ ਅੰਕਾਂ ਵਿੱਚੋਂ ਕੱਢ ਲਿਆ ਜਾਵੇ। ਛੇਵੀਂ ਤੋਂ ਨੌਵੀਂ ਦੇ ਬਾਕੀ ਸਾਰੇ ਵਿਸ਼ਿਆਂ ਦੇ ਬਾਈ ਮੰਥਲੀ ਟੈਸਟ ਆਮ ਵਾਂਗ ਲਏ ਜਾਣ। ਬਾਈ ਮੰਥਲੀ ਟੈਸਟ ਟੂ ਦੀਆਂ ਉੱਤਰ ਪੱਤਰੀਆਂ ਚੈੱਕ ਕਰਨ ਉਪਰੰਤ ਨਤੀਜਾ ਤੇਈ ਬਾਰਾਂ ਦੋ ਹਜ਼ਾਰ ਚੌਵੀ ਤੱਕ ਮੁਕੰਮਲ ਕਰ ਲਿਆ ਜਾਵੇ ਅਤੇ ਇਸ ਦਾ ਪੂਰਾ ਰਿਕਾਰਡ ਵਿਸ਼ਾਵਾਰ, ਜਮਾਤ ਵਾਈਜ਼ ਅਤੇ ਵਿਦਿਆਰਥੀ ਵਾਈਜ਼ ਸਕੂਲ ਪੱਧਰ 'ਤੇ ਰੱਖਿਆ ਜਾਵੇ, ਠੀਕ ਹੈ ਜੀ। ਨੈਕਸਟ ਹੈਗਾ, ਉਪਰੋਕਤ ਹਦਾਇਤਾਂ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਹਾਂਜੀ, ਤਾਂ ਇਹ ਸੀਗਾ ਤੁਹਾਡਾ ਸਿਕਸ ਟੂ ਟਵੈਲਵਥ ਜੋ ਕਿ ਬਾਈ ਮੰਥਲੀ ਐਗਜ਼ਾਮ ਦੇ ਰਿਗਾਰਡਿੰਗ ਨੋਟੀਫਿਕੇਸ਼ਨ ਸੀਗਾ। ਤਾਂ ਸਾਰੇ ਬੱਚਿਆਂ ਨੂੰ ਯਕੀਨੀ ਬਣਾਇਆ ਜਾਵੇ ਕਿ ਉਹ ਆਪਣੀ ਪ੍ਰੀਪਰੇਸ਼ਨ ਕਰਨੀ ਸਟਾਰਟ ਕਰ ਦੇਣ। ਤਾਂ ਇਹ ਸੀ ਅੱਜ ਦੀ ਆਪਣੀ ਵੀਡੀਓ, ਜੋ ਕਿ Bi-Monthly term two ਦੇ ਐਗਜ਼ਾਮਸ ਦੇ ਰਿਗਾਰਡਿੰਗ ਸੀਗੀ। ਤਾਂ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤਦ ਤੱਕ ਦੇ ਲਈ stay blessed, keep smiling and keep growing. Thank you.